ਪਿੰਡਾਂ ਦੇ ਖਲਾ ਜੋ ਆਪਾਂ ਮਹੀਂ ਛੀੜੀ ਹੋਈ ਹੈ ਉਹਦੇ ਵਿੱਚ ਪਿਛਲੇ ਦਿਨੀ ਅਸੀਂ ਇੱਕ ਸਾਡੇ ਚੌਕੀ ਇੰਚਾਰਜ ਐਸਐਚ ਸੁਵਿੰਦਰ ਸਿੰਘ ਨੇ ਐਸਐਚਓ ਸਾਹਿਬ ਦੀ ਨਿਗਰਾਨੀ ਹੇਠ ਇੱਕ ਨਾਕਾ ਲਗਾਇਆ ਸੀਗਾ ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕਿ ਰਣ ਸਿੰਘ ਵਾਲਾ ਪੁਲਿਸ ਮੇਟੇ ਕੁਝ ਸ਼ੱਕੀ ਵਿਅਕਤੀ ਬੈਠੇ ਆ ਜੋ ਕਿਸੇ ਮਲਕੀ ਮਾਰੂਥਰਣ ਬੈਠੇ ਆ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ ਲੁੱਟਖੋ ਪਰ ਸਰਵੇ ਕੁਝ ਵੀ ਕਰ ਸਕਦੇ ਆ ਜਿਸ ਤੇ ਐਸਐਸ ਜਸਵਿੰਦਰ ਸਿੰਘ ਸਵੇਤ ਪੁਲਿਸ ਪਾਰਟੀ ਮੌਕੇ ਪਰ ਪਹੁੰਚਿਆ ਜਿੱਥੇ ਕਿ ਪੰਜ ਵਿਅਕਤੀ ਉਹਨਾਂ ਨੂੰ ਦਿਖਾਈ ਦਿੱਤੇ ਜੋ ਤੋਂ ਉਹਨਾਂ ਨੇੜ ਬਾਰੀ ਤੇ ਪੰਜਾਂ ਦੇ ਵਿੱਚੋਂ ਤਿੰਨ ਵਿਅਕਤੀ ਕਾਬੂ ਕਰੇ ਤੇ ਦੋ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ ਜਿਹੜੇ ਕਾਬੂ ਹੋਏ ਉਹਨਾਂ ਦੇ ਵਿੱਚੋਂ ਡੀਸੀ ਸਿੰਘ ਪੁੱਤਰ ਸਿੰਘ ਮੱਖਣ ਸਿੰਘ ਤੇ ਸਾਹਿਲ ਪੁੱਤਰ ਭੂਰਾ ਵਾਸੀ ਦਲ ਸਿੰਘ ਵਾਲਾ ਗਗਨਦੀਪ ਸਿੰਘ ਉਰਫ ਮੋਟੂ ਪੁੱਤਰ ਕਾਲਾ ਸਿੰਘ ਵਾਸੀ ਮੱਤਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਿਨ੍ਹਾਂ ਕੋਲੋਂ ਇੱਕ ਕਹਾੜੀ ਪਾਈਪ ਲੋਹਾਰਾੜ ਅਤੇ ਬੇਸਬਾਲ ਪੁਰੰਧੂ ਅੱਛਾ ਜਿਹੜੇ ਭੱਜੇ ਆ ਜੀ ਉਹਨਾਂ ਦੇ ਕੀ ਨਾਂ ਆ ਜੀ ਜਿਹੜੇ ਭੱਜੇ ਆ ਜੀ ਉਹਨਾਂ ਚ ਅਮਨ ਚੋਦ ਸਿੰਘ ਉਰਫ ਜੋਤ ਵਸਸੀ ਦਲ ਸਿੰਘ ਵਾਲਾ ਆਕਾਸ਼ਦੀਪ ਸਿੰਘ ਵਸਸੀ ਦਲ ਸਿੰਘ ਵਾਲਾ ਆ ਕੋਲ ਗਿੰਟੀ ਕਿੰਨੀ ਦੱਸੀ ਹੈ ਜਿੰਨੀ ਟੋਟਲ ਇਹ ਦੇਖੋ ਜੀ 5 5 ਵਿਅਕਤੀ ਸੀਗੇ ਤਿੰਨ ਮੌਕੇ ਤੇ ਖੜੇਗੇ ਦੋ ਫਰਾਰ ਹੋ ਗਏ ਤੇ ਇਹਨਾਂ ਦਾ ਵੀ ਬਗਵੱਦ ਮਕਦਮਾ ਹੈ ਜੀ ਇਹਨਾਂ ਦਾ ਤਾਂ ਪਹਿਲਾਂ ਵੀ ਮੁਕਤਵੇ ਦਾ ਦਰਜ ਆ ਜੀ ਇਹਨਾਂ ਨੂੰ ਫਿਰ ਰਿਮਾਂਡ ਤੇ ਲਿਆਂਦਾ ਰਿਮਾਂਡ ਤੋਂ ਲਿਆਂਦੇ ਕੁਝ ਕੁਛ ਕੀਤੀ ਉਹਨਾਂ ਸਖਤਾਈ ਦਾ ਤੇ ਇਹਨਾਂ ਕੋਲ ਚਾਰ ਮੋਬਾਈਲ ਫੋਨ ਬ੍ਰਾਂਧਿਤ ਹੋਇਆ ਤੇ ਇਹਨਾਂ ਨੇ ਵੀ ਇਹ ਰਸੂ ਵੀ ਕੀਤੀ ਸਕਣੀ ਜੀ ਹਾਂਜੀ ਰਿਮਾਰਡ ਵਗੈਰਾ ਜੀ ਹਾਂਜੀ ਰਿਮਾਰਡ ਹਾਸਲ ਕੀਤਾ ਜੀ ਰਿਮਾਰਡ ਤੋਂ ਬਾਅਦ ਹੀ ਇਹਨਾਂ ਨੂੰ ਆਪਾਂ ਇਹ ਚੀਜ਼ ਆਪਾਂ ਨੂੰ ਬ੍ਰਾਂਧਿਤ ਕੀਤੀ ਹੈ ਤੇ ਚਾਰ ਮੋਬਾਈਲ ਵੀ ਇਹਨਾਂ ਤੋਂ ਬ੍ਰਾਂਧਿਤ ਹੋਇਆ ਅੱਛਾ ਜਿਹੜੇ ਲੁੱਟਾ ਖੋਆ ਕਿੱਥੇ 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 ਕੀਤੀਆਂ ਗਈਆਂ ਜੀ ਬਹੁਤ ਠੀਕ ਦੇਖੋ ਜੀ ਲਾਲ ਜਾਨਾ ਰੋਡ ਆ ਮੇਨ ਰੋਡ ਉੱਥੋਂ ਪਰਸ ਖੋਇਆ ਸੀ ਬਜ਼ੁਰਗੋ 8000 ਰੁਪਏ ਸੀਗੇ ਜੀ ਢਾਹ ਪੇਸ ਹੋਏ ਤੋਂ ਵਗੈਰਾ ਤੋਂ ਪੈਸੇ ਖੋਏ ਸੀਗੇ ਜੀ ਤੇ ਅਜੀਤ ਗਿਲ ਰੋਡ ਤੋਂ ਪਰਸ ਖੋਇਆ ਸੀਗਾ ਉਥੋਂ 2800 ਰੁਪਏ ਸੀਗੇ ਜਲਾਲਾਬਾਦ ਬਨਾਲਾ ਤੋਂ ਪਰਸ ਖੋਇਆ ਸੀ 10000 ਰੁਪਏ ਸੀਗਾ ਜੀ ਸਦਮਾ ਤੋਂ ਕੰਬਲ ਵਾਲੇ ਨੇਚਰ ਵਾਲੇ ਤੋਂ ਇਹਨਾਂ ਨੇ ਪੈਸੇ ਲਏ 9000 ਰੁਪਏ ਖੋਇਆ ਕਿਸੇ ਕੋਲ ਜੀ ਦਲ ਸਿੰਘ ਵਾਲਾ ਸੂਏ ਤੋਂ ਵੱਖ-ਵਖਰਾ ਕੀਤਾ ਤੋਂ ਫਿਰ 300 500 ਰੁਪਏ ਰੋਟਲੇ ਕੋਰਪ ਕੋਲ ਰੋਡ ਪੈਟਰੋਲ ਪੰਪ ਦੇ ਲਾਗਿਓ 15000 ਰੁਪਏ ਖੋਏ ਸੀਗੇ ਮਾਨਸਾ ਦੇ ਕਿਸੇ ਵਿਅਕਤੀ ਨਾਮ ਨਹੀਂ ਪਤਾ ਕੀ ਆ ਤੇ ਉਹਨਾਂ ਤੋਂ ਵੀ ਲੁੱਟਖੋ ਕੀਤੀ ਆ ਇੱਕ ਬੱਸ ਸਟੈਂਡ ਕੋਟਪੂਰੇ ਤੋਂ ਵੀ ਪਰਸ ਹੋਇਆ ਸੀ ਉਹ ਤੋਂ 10000 ਰੁਪਏ ਸੀ ਜੀ ਤੇ ਚੰਦਪਾਣ ਪੁਲ ਦੇ ਲਾਗੇ ਉਹ ਇਹਨਾਂ ਨੇ ਇੱਕ ਮੋਬਾਈਲ ਗੁਆਇਆ ਸੀਗਾ ਜਨਾ ਚੀਰ ਰਿਹਾ ਪਰ ਸੀ ਅੱਛਾ ਕੋਈ ਜਿਹੋ ਆਪਾਂ ਮਹੀਂ ਛੀੜੀ ਹੋਈ ਹੈ ਉਹਦੇ ਵਿੱਚ ਪਿਛਲੇ ਦਿਨੀ ਅਸੀਂ ਇੱਕ ਸਾਡੇ ਚੌਕੀ ਇੰਚਾਰਜ ਐਸਐਚ ਸੁਵਿੰਦਰ ਸਿੰਘ ਨੇ ਐਸਐਚਓ ਸਾਹਿਬ ਦੀ ਨਿਗਰਾਨੀ ਹੇਠ ਇੱਕ ਨਾਕਾ ਲਗਾਇਆ ਸੀਗਾ ਜਿੱਥੇ ਉਹਨਾਂ ਨੂੰ ਇਨਫੋਰਮੇਸ਼ਨ ਮਿਲੀ ਕੀ ਰਣ ਸਿੰਘ ਵਾਲਾ ਪੁਲਿਸ ਮੇ ਤੇ ਕੁਸ਼ਕੀ ਵਿਅਕਤੀ ਬੈਠੇ ਆ ਜੋ ਕਿਸੇ ਮਤਲਬ ਕੀ ਮਾਰੂਥਰਣ ਬੈਠੇ ਆ ਕਿਸੇ ਵੀ ਵਾਰਦਾਤ ਨੂੰ ਅੰਜਾਮ ਦੇ ਸਕਦੇ ਆ ਲੁੱਟ ਕੋ ਕਰ ਸਕਦੇ ਕੁਝ ਵੀ ਕਰ ਸਕਦੇ ਜਿਸ ਤੇ ਏਐਸ ਜਸਵਿੰਦਰ ਸਿੰਘ ਸਮੇਤ ਪੁਲਿਸ ਪਾਰਟੀ ਮੌਕੇ ਪਰ ਪਹੁੰਚਿਆ ਜਿੱਥੇ ਕਿ ਪੰਜ ਵਿਅਕਤੀ ਉਹਨਾਂ ਨੂੰ ਦਿਖਾਈ ਦਿੱਤੇ ਜਿਨ੍ਹਾਂ ਦਾ ਨੇੜ ਬਾਰੀ ਦੇ ਪੰਜਾ ਦੇ ਵਿੱਚੋਂ ਤਿੰਨ ਵਿਅਕਤੀ ਕਾਬੂ ਆਵੇ ਤੇ ਦੋ ਵਿਅਕਤੀ ਮੌਕੇ ਤੋਂ ਫਰਾਰ ਹੋ ਗਏ ਜਿਹੜੇ ਕਾਬੂ ਹੋਏ ਉਹਨਾਂ ਦੇ ਵਿੱਚੋਂ ਡੀਸੀ ਸਿੰਘ ਪੁੱਤਰ ਸਿੰਘ ਮੱਖਣ ਸਿੰਘ ਦੇ ਸਾਹਿਲ ਪੁੱਤਰ ਪੂਰਾ ਵਾਸੀ ਦਲ ਸਿੰਘ ਵਾਲਾ ਗਗਨਦੀਪ ਸਿੰਘ ਉਰਫ ਮੋਟੂ ਪੁੱਤਰ ਕਾਲਾ ਸਿੰਘ ਵਾਸੀ ਮੱਤਾ ਇਹਨਾਂ ਨੂੰ ਗ੍ਰਿਫਤਾਰ ਕੀਤਾ ਜਿਹਨਾਂ ਕੋਲੋਂ ਇੱਕ ਕਹਾੜੀ ਪਾਈਪ ਲੋਹਾਰਾੜ ਅਤੇ ਬੇਸਬਾਲ ਬ੍ਰੰਦ ਹੋਈ ਅੱਛਾ ਜਿਹੜੇ ਭੱਜੇ ਜੀ ਉਹਨਾਂ ਦੇ ਕੀ ਨਾਂ ਜੀ ਜਿਹੜੇ ਭੱਜੇ ਆ ਜੀ ਉਹਨਾਂ ਚ ਅਮਨ ਚੋਦ ਸਿੰਘ ਉਰਫ ਜੋਤ ਵਾਸੀ ਦਲ ਸਿੰਘ ਵਾਲਾ ਆਕਾਸ਼ਦੀਪ ਸਿੰਘ ਵਾਸੀ ਦਲ ਸਿੰਘ ਵਾਲਾ ਆ ਕੋਲ ਗਿਣਤੀ ਕਿੰਨੀ ਦੱਸੀ ਹੈ ਜਿੰਦਰੀ ਟੋਟਲ ਇਹ ਦੇਖੋ ਜੀ 5 5 ਵਿਅਕਤੀ ਸੀਗੇ 3 ਮੌਕੇ ਤੇ ਫੜੇ ਗਏ 2 ਬਰਾਮਦ ਹੋ ਗਏ ਤੇ ਇਹਨਾਂ ਦਾ ਵੀ ਬਗਬਗਤ ਹੋ ਰਿਹਾ ਹੈ ਜੀ ਇਹਨਾਂ ਤੇ ਪਹਿਲਾਂ ਵੀ ਮੁਕਤਵੇ ਦਰਜ ਹੈ ਜੀ ਇਹਨਾਂ ਨੂੰ ਰਿਮਾਂਡ ਤੇ ਲਿਆਂਦਾ ਰਿਮਾਂਡ ਤੋਂ ਲਿਆਂਗੇ ਕੁਝ ਕੁਛ ਕੀਤੀ ਇਹਨਾਂ ਸਖਤਾਈ ਦਾ ਤੇ ਇਹਨਾਂ ਕੋਲ 4 ਮੋਬਾਈਲ ਫੋਨ ਬਰਾਮਦ ਹੋਏ ਤੇ ਇਹਨਾਂ ਨੇ ਜਿਹੜਾ ਅਸਲ ਵੀ ਕੀਤਾ ਕਰਨੀ ਹੈ ਜੀ ਹਾਂ ਜੀ ਰਿਮਾਂਡ ਵਗੈਰਾ ਜੀ ਹਾਂ ਜੀ ਰਿਮਾਂਡ ਹਾਸਲ ਕੀਤਾ ਜੀ ਰਿਮਾਂਡ ਤੋਂ ਬਾਅਦ ਹੀ ਇਹਨਾਂ ਨੂੰ ਆਪਾਂ ਇਹ ਚੀਜ਼ ਆਪਾਂ ਨੂੰ ਬਰਾਮਦ ਕੀਤੀ ਹੈ ਤੇ 4 ਮੋਬਾਈਲ ਵੀ ਇਹਨਾਂ ਤੋਂ ਬਰਾਮਦ ਹੋਏ ਆ ਕਸੂ ਜੀ ਲਈ ਤਕਵਾ ਕਿੱਥੇ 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 ਕੀਤੀਆਂ ਗਈਆਂ ਜੀ ਬਟੇ ਦੇਖੋ ਜੀ ਇਹ ਲਾਲ ਜੜਾ ਰੋਡ ਆ ਮੇਨ ਰੋਡ ਉਥੋਂ ਪਰਸ ਖੋਇਆ ਸੀ ਬਜ਼ੁਰਗ ਕੋ 8000 ਰੁਪਏ ਸੀਗੇ ਜੀ ਢਾਹ ਪੈ ਸੂਏ ਤੋਂ ਵੱਖ-ਵੱਖਰਾ ਆਗਿਰ ਤੋਂ ਪੈਸੇ ਖੋਏ ਸੀਗੇ ਜੀ ਤੇ ਅਜੀਤ ਗਿਲ ਰੋਡ ਤੋਂ ਪਰਸ ਖੋਇਆ ਸੀਗਾ ਉਥੋਂ 2800 ਰੁਪਏ ਸੀਗੇ ਜਦ ਲਾਲਾ ਬਾਦ ਬਨਾਲਾ ਤੋਂ ਪਰਸ ਖੋਇਆ ਸੀ 10000 ਰੁਪਏ ਸੀਗਾ ਜੀ ਸੰਧਵਾ ਤੋਂ ਕੰਬਲ ਵਾਲੇ ਨੇਚਰ ਵਾਲੇ ਤੋਂ ਇਹਨਾਂ ਨੇ ਪੈਸੇ ਲਏ 9000 ਰੁਪਏ ਖੋਇਆ ਕਿਸੇ ਕੋਲ ਦਲਸੰਗੜਾ ਸੂਏ ਤੋਂ ਵੱਖ-ਵੱਖ ਰਾਹਗੀਰਾਂ ਤੋਂ ਫਿਰ 300-500 ਰੁਪਏ ਲੁੱਟ ਲਏ। ਕੋਟਪੂਰ ਰੋਡ ਪੈਟਰੋਲ ਪੰਪ ਦੇ ਲਾਗਿਓ 15000 ਰੁਪਏ ਖੋਏ ਸੀਗੇ। ਮਾਨਸਾ ਦੇ ਕਿਸੇ ਵਿਅਕਤੀ ਨਾਮ ਨਹੀਂ ਪਤਾ ਕੀ ਆ ਤੇ ਉਹਨਾਂ ਤੋਂ ਵੀ ਲੁੱਟਖੋ ਕੀਤੀ ਆ। ਤੇ ਬੱਸ ਸਟੈਂਡ ਕੋਟਪੂਰੇ ਤੋਂ ਵੀ ਪਰਸ ਖੋਏ ਸੀ ਉਹ ਤੋਂ 10000 ਰੁਪਏ ਸੀਗੇ। ਜੀ। ਤੇ ਚੰਦਪਾਣ ਪੁਲ ਦੇ ਲਾਗਿਓ ਇਹਨਾਂ ਨੇ ਇੱਕ ਮੋਬਾਈਲ ਉਹਨੂੰ ਖੋਇਆ ਸੀਗਾ, ਨਾ ਚੀਜ਼ ਹੀ ਅਪੀਅਰ ਪਿਆ ਸੀ। ਅੱਛਾ ਕੋਈ